ਕੀ ਅਕਾਲੀ ਫੂਲਾ ਸਿੰਘ ਨੂੰ ਨਹੀਂ ਪਤਾ ਸੀ ਵੀ ਉੱਥੇ ਭਾਂਡੇ ਮਾਂਜੇ ਜਾ ਸਕਦੇ ਆ? ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਦਿੰਦੇ ਵੀ 2 ਘੰਟੇ ਤੂੰ ਖੜ੍ਹ ਕੇ ਭਾਂਡੇ ਮਾਂਜ ਇੱਥੇ, 2 ਘੰਟੇ ਖੜ੍ਹ ਕੇ ਜੋੜੇ ਦੀ ਸੇਵਾ ਕਰ ਇੱਥੇ, ਸੰਗਤਾਂ ਦਾ ਜਿਹੜੀ ਹੈ ਸੇਵਾ ਕਰ, ਉਹ ਪੱਖਾ ਝੱਲ ਉਹਨਾਂ ਨੂੰ। ਇਹ ਅੱਜ ਹੀ ਤਨਖਾਹਾਂ ਦੀਆਂ ਵਿਧੀਆਂ ਵਿੱਚ ਇਹ ਕਿਉਂ ਆ ਗਿਆ? ਠੀਕ ਹੈ, ਉਹ ਤਾਂ ਘੱਟ ਤੋਂ ਘੱਟ ਕੋਈ ਗੁਨਾਹ ਨਾ ਜਿਹੜਾ ਕੋਈ ਭੁੱਲ ਚੁੱਕ ਦੇ ਵਿੱਚ ਹੋ ਗਿਆ, ਛੋਟੀ ਮੋਟੀ ਕੋਈ ਭੁੱਲ ਹੋ ਗਈ ਜਿਹਦੇ ਵਿੱਚ ਵੀ ਕਿਸੇ ਬੇਅਮਰਤੀਏ ਨਾਲ ਖਾਣਾ ਖਾ ਲਿਆ ਬਹਿ ਕੇ, ਖਾਣਾ ਚਲੋ ਕਿਸੇ ਵੀ ਕਾਰਨ ਕਰਕੇ ਪੈ ਗਿਆ, ਉੱਥੇ ਉਹ ਪੇਸ਼ ਹੋ ਗਿਆ ਵੀ ਮੈਂ ਇੱਦਾਂ ਹੋਇਆ ਮੇਰੇ ਨਾਲ, ਉੱਥੇ ਤੇ ਮੰਨਿਆ ਵੀ ਚਲੋ ਉਹ ਮੰਨ ਲਿਆ ਵੀ ਉਹਨੇ ਉਹ ਭੁੱਲ ਹੋ ਗਈ, ਚਲੋ ਉਹਨਾਂ ਨੇ ਸਿੰਘ ਸਾਹਿਬ ਨੇ ਉੱਥੋਂ ਕਹਿ ਦਿੱਤਾ ਵੀ ਭਾਂਡੇ ਮਾਂਜਣ ਦੀ ਤੁਸੀਂ ਸੇਵਾ ਲਾਓ, ਉਹ ਤੇ ਠੀਕ ਹੈ।
ਛੋਟੀ ਮੋਟੀ ਗਲਤੀ ਹੋ। ਹੂੰ ਹੂੰ
ਪਰ ਇੱਥੇ ਜਿਹੜਾ ਕੌਮ ਦੇ ਨਾਲ ਕੌਮ ਦੀ ਪਿੱਠ ਵਿੱਚ ਛੁਰਾ ਮਾਰਿਆ ਜਾ ਰਿਹਾ ਤੇ ਉਹ ਉਹਦੇ ਗੁਨਾਹਾਂ ਦੀ ਸਜ਼ਾ ਇਹ ਤਾਂ ਨਹੀਂ ਹੋ ਸਕਦੀ। ਫਿਰ ਤੇ ਹਰ ਕੋਈ ਦੇਖੋ ਨਾ, ਹਾਂ ਬਿਲਕੁਲ ਮਿਸਾਲੀ ਦੰਡ ਦੇਣਾ ਚਾਹੀਦਾ, ਉੱਥੋਂ ਇਹ ਫੈਸਲਾ ਹੋਣਾ ਚਾਹੀਦਾ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਜਾਂ ਪੂਰੀ ਹਿਸਟਰੀ ਦੇ ਵਿੱਚ ਅੱਗੇ ਤੋਂ ਇਹ ਧਿਆਨ ਵਿੱਚ ਰਹੇ।
ਕੋਈ ਮਿਸਾਲੀ ਮਤਲਬ ਦੰਡ ਦੇਣਾ ਚਾਹੀਦਾ ਲੀਡਰਸ਼ਿਪ ਨੂੰ, ਚਾਨਣਾ ਹੋ ਜਾਏ।
ਹਾਂ, ਲੀਡਰਸ਼ਿਪ ਇਹ ਧਿਆਨ ਦੇ ਵਿੱਚ ਰਹੇ ਤੇ ਸਤਰਕ ਹੋ ਕੇ ਰਹੇ ਵੀ ਅਸੀਂ ਗੁਰੂ ਪੰਥ ਦੇ ਤੇ ਗੁਰੂ ਦੇ ਬਾਗੀ ਨਹੀਂ ਹੋਣਾ ਕਦੇ ਵੀ।
ਹੂੰ, ਠੀਕ ਹੈ।
ਹੋਰ ਮਸਲਿਆਂ ਦੇ ਵਿੱਚ ਚੱਲ ਵੀ ਜਾ ਸਕਦਾ, ਪਰ ਗੁਰੂ ਪੰਥ ਤੇ ਗੁਰੂ ਨਾਲ ਤੇ ਧਰੋਹ ਨਹੀਂ ਨਾ ਕਮਾਇਆ ਜਾ ਸਕਦਾ। ਨੁਮਾਇੰਦਾ ਜਮਾਤ ਸਾਡਾ ਕਲੰਕ ਲਾ ਕੇ ਰੱਖ ਦਿੱਤਾ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਾਕ ਬਣਾਉਣ ਲੱਗ ਪਏ ਲੋਕ। ਸ਼ਹੀਦਾਂ ਦੀ ਖੂਨ ਦੇ ਵਿੱਚੋਂ ਪ੍ਰਗਟ ਹੋਈ ਪਾਰਟੀ ਹੈ ਇਹ। ਤੇ
ਅੱਜ ਕੱਲ੍ਹ ਤਾਂ ਬਈ ਅਕਾਲੀ ਬੰਦੇ ਨੂੰ ਦੇਖ ਕੇ ਪਾਸਾ ਵੱਟ ਜਾਂਦਾ।
ਹਾਂ ਬਿਲਕੁਲ ਜੀ, ਜਿਵੇਂ ਕਦੇ ਨਾ ਕਿਸੇ ਸਮੇਂ ਦੇਖੋ ਮਸੰਦ ਸ਼ਬਦ ਬਦਨਾਮ ਹੋਇਆ ਸੀ, ਜਦ ਕਿ ਮਸੰਦ ਦਾ ਅਰਥ ਤਾਂ ਸੇਵਾਦਾਰੀ ਸੀ ਨਾ, ਮਸਨਦ ਗੁਰੂ ਸਾਹਿਬ ਨੇ ਆਪ ਥਾਪੇ ਸੀ, ਪਰ ਗੁਰੂ ਸਾਹਿਬ ਨੇ ਆਪ ਹੀ ਉਹਨਾਂ ਨੂੰ ਬੰਦ ਕੀਤਾ ਤੇ ਇਹ ਵੀ ਕਿਹਾ ਵੀ ਜਿਹੜਾ ਇਹਨਾਂ ਮਸੰਦਾਂ ਨਾਲ ਰੋਟੀ ਬੇਟੀ ਸਾਂਝ ਰੱਖੂਗਾ ਮੇਰੀ ਖੁਸ਼ੀ ਨਹੀਂ ਉਹਨੂੰ ਮਿਲਣੀ।
ਹੂੰ ਹੂੰ
ਰਹਿਤਨਾਮੇ ਤੁਸੀਂ ਪੜ੍ਹ ਲਓ ਭਾਈ ਛਿੱਬਰ ਦੇ
ਹੂੰ
ਤੇ ਹੋਰ ਵੀ ਗਿਆਨੀ ਗਿਆਨ ਸਿੰਘ ਦੇ, ਰਤਨ ਸਿੰਘ ਭੰਗੂ ਦੇ ਇਤਿਹਾਸਕ ਸਰੋਤਾਂ ਦੇ ਵਿੱਚ ਸਾਰੇ ਲਿਖੇ ਹੋਏ ਨੇਗੇ। ਉੱਥੇ ਤੁਸੀਂ ਦੇਖੋ ਪੜ੍ਹ ਕੇ ਜਾ ਕੇ ਭਾਈ ਨੰਦ ਲਾਲ ਜੀ ਦੀ ਰਚਨਾ ਜਿਹੜੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਵਾਰਤਾਲਾਪ ਹੋਈ ਆ, ਤਨਖਾਹਨਾਮਾ, ਉਹ ਤੁਸੀਂ ਪੜ੍ਹੋ। ਉਹਦੇ ਵਿੱਚ ਤਨਖਾਹਨਾਮਾ ਇਹੀ ਹੈ ਨਾ, ਕੋਡ ਆਫ the discipline, ਉਹਦੇ ਵਿੱਚ ਇਹ ਦੱਸਿਆ ਗਿਆ ਸਾਰਾ ਕੁਛ ਵੀ ਸਿੱਖ ਜਿਹੜਾ ਤਨਖਾਹ ਜਿਹੜੀ ਆ ਉਹਨੂੰ ਦੰਡ ਆ ਜਿਹੜਾ ਉਹ ਕਿੱਥੇ ਕਿੱਥੇ ਲੱਗ ਸਕਦਾ, ਉਹ ਸਾਰਾ ਕੁਛ ਉਹਦੇ ਵਿੱਚ ਲਿਖਿਆ ਹੋਇਆ। ਫਿਰ ਅਸੀਂ ਇਹ ਐਡੇ ਵੱਡੇ ਵੱਡੇ ਗੁਨਾਹਾਂ ਨੂੰ ਜੇ ਇਹ ਰੱਖ ਲਵਾਂਗੇ ਵੀ ਇਕੱਲਾ ਜਪਜੀ ਸਾਹਿਬ ਦਾ ਪਾਠ ਜਾਂ ਅਖੰਡ ਪਾਠ ਸਾਹਿਬ ਕਰਵਾ ਦਿਓ ਜੀ, ਇੱਥੇ 11,000 ਦੀ ਤੁਸੀਂ ਦੇਗ ਕਰਵਾਓ ਜਾਂ ਇੰਨੇ ਦਿਨ ਤੁਸੀਂ ਸੇਵਾ ਕਰਨੀ ਆ ਕੇ, ਇਹ ਮੇਰੇ ਖਿਆਲ ਦੇ ਵਿੱਚ ਇਹ ਸੇਵਾ ਨੂੰ ਤੇ ਦੰਡ ਨਹੀਂ ਨਾ ਕਿਹਾ ਜਾ ਸਕਦਾ। ਫਿਰ ਉਹ ਮਿਸਾਲੀ ਦੰਡ ਥੋੜ੍ਹੀ ਹੋਇਆ।
ਹੂੰ ਮਤਲਬ ਉਹ ਤੋਂ ਸਿੱਖਣਾ ਨਹੀਂ ਕੁਛ।
ਫਿਰ ਆਮ ਸਿੱਖ ਤੇ ਹਾਂ ਉਹ ਤੋਂ ਸਿੱਖਣਾ ਨਹੀਂ ਫਿਰ ਕੁਛ ਕਿਸੇ ਨੇ। ਫਿਰ ਤਾਂ ਹਰ ਕੋਈ ਵੱਡੇ ਤੋਂ ਵੱਡਾ ਵੀ ਇਹ ਗੁਨਾਹ ਕਰਨ ਲੱਗ ਪਵੇਗਾ ਨਾ ਵੀ ਜੇਕਰ ਸਾਨੂੰ ਪੰਥ ਦੇ ਵਿੱਚੋਂ ਕੱਲ੍ਹ ਨੂੰ ਵੀ ਇਹ ਨੌਬਤ ਆਉਂਦੀ ਹੈ ਵੀ ਸਾਨੂੰ ਸਜ਼ਾ ਮਿਲੇਗੀ ਤੇ ਕੀ ਮਿਲ ਜੂ ਸਾਨੂੰ।
ਹੂੰ
ਹੁਣ ਸੁੱਚਾ ਸਿੰਘ ਹੀ ਹੈ, ਠੀਕ ਹੈ, ਚਲੋ ਹਜੇ ਤੱਕ ਸਵੀਕਾਰ ਨਹੀਂ ਕੀਤਾ ਉਹਦਾ ਮਾਫੀਨਾਮਾ, ਪਰ ਕੀ ਬੇਨਤੀਆਂ ਤਾਂ ਕਰ ਰਿਹਾ ਨਾ, ਜੇ ਕੱਲ੍ਹ ਨੂੰ ਉਹਨੂੰ ਸਵੀਕਾਰ ਕਰ ਲਿਆ ਤੇ ਹੋਰ ਐਸੇ ਕਿੰਨੇ ਸਾਹਮਣੇ ਆ ਜਾਣਗੇ ਘਿਨਾਉਣੇ ਕਰਮ ਕਰਨ ਵਾਲੇ।
ਉਹ ਵਾਰ-ਵਾਰ ਬੇਨਤੀਆਂ ਤਾਂ ਕਰ ਰਿਹਾ ਨਾ। ਹੂੰ ਉਹਨੂੰ ਅੰਦਰੋਂ ਤਾਂ ਫੀਲ ਹੋ ਰਿਹਾ ਹੋਊ ਨਾ ਕਿ ਮੈਂ ਵੱਡਾ ਗੁਨਾਹ ਕਰਤਾ।
ਹੋ ਸਕਦਾ ਉਹ ਉਹਦੀ ਆਤਮਾ ਗੀ, ਉਹਦੀ ਆਤਮਾ ਨੂੰ ਇਹ ਚਾਹੀਦਾ ਵੀ ਜਿਹੜਾ ਆਪ ਉਸ ਇੱਕ ਉਮਰ ਦੇ ਵਿੱਚ ਆ ਜਿੱਥੇ ਵੈਸੇ ਹੀ ਕਿਹਾ ਜਾਂਦਾ ਵੀ ਇਹ ਸਿਆਣਾ ਹੋ ਗਿਆ, ਤੇ ਉੱਥੇ ਹੀ ਉਹ ਕਮਲਾ ਬਣਿਆ ਫਿਰੇ, ਫਿਰ ਇਹ ਤਾਂ ਨਹੀਂ ਕੋਈ ਹੋ ਸਕਦਾ ਨਾ।
ਹੂੰ ਹੂੰ ਹੂੰ
ਬਾਣੀ ਦਾ ਜਦੋਂ ਅੰਦਰ ਤੱਕ ਭਾਵ ਜਾਊਗਾ ਨਾ, ਗੁਰਮਤਿ ਜਾਊਗੀ, ਉਦੋਂ ਸਾਨੂੰ ਇਹ ਸਿੱਖਿਆਵਾਂ ਮਿਲਣਗੀਆਂ।
ਠੀਕ ਹੈ।
ਮਿਸਾਲੀ ਦੰਡ ਤੋਂ ਬਿਨਾਂ ਇਹ ਹੱਲ ਨਹੀਂ ਹੋਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਰੇਕ ਸਿੱਖ ਦਾ ਲਗਭਗ ਵੀ ਇਹੀ ਫੈਸਲਾ ਵੀ ਮਿਸਾਲੀ ਦੰਡ ਮਿਲਣਾ ਚਾਹੀਦਾ।
ਠੀਕ ਹੈ।